ਹੇ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ 10ਵੀਂ ਕਲਾਸ ਵਾਲਿਆਂ ਲਈ ਇਹ ਵੀਡੀਓ ਲੈ ਕੇ ਆ ਚੁੱਕੇ ਹਾਂ। ਜਿਨ੍ਹਾਂ ਵਿਦਿਆਰਥੀਆਂ ਨੇ 10ਵੀਂ ਕਲੀਅਰ ਕਰ ਲਿਆ ਵਾ, ਹਨਾ, ਉਹਨਾਂ ਲਈ ਇਹ ਵੀਡੀਓ ਬਹੁਤ ਹੀ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਤੁਸੀਂ ਕੋਰਸ ਦੇ ਚੱਕਰ 'ਚ ਨਾ ਫਸਿਓ। ਲਾਈਕ this ਕਿ ਤੁਸੀਂ ਗ੍ਰੈਜੂਏਸ਼ਨ ਕਰੋਗੇ, ਉਸ ਤੋਂ ਅੱਗੇ ਸਟੱਡੀ ਕਰੋਗੇ। ਮੈਂ ਤੁਹਾਨੂੰ ਬੈਸਟ ਆਪਸ਼ਨ ਦੱਸ ਦੇਣਾ ਆ। ਜੇ ਤੁਹਾਨੂੰ ਵਧੀਆ ਲੱਗਿਆ ਕਿ 1 ਸਾਲ, 2 ਸਾਲ, 3 ਸਾਲ ਕਰਕੇ ਸਿੱਧਾ ਤੁਸੀਂ ਕੰਮ ਕਰ ਸਕਦੇ ਹੋ ਅਤੇ 30 ਤੋਂ 50 ਹਜ਼ਾਰ ਰੁਪਏ ਆਸਾਨੀ ਨਾਲ ਕਮਾ ਸਕਦੇ ਹੋ। ਸੋ ਮੇਰੇ ਹਿਸਾਬ ਨਾਲ ਬੈਟਰ ਆ ਇਹ ਆਪਸ਼ਨ। ਹੁਣ ਆਪਾਂ ਇਹ ਵੀਡੀਓ ਦੇਖਦੇ ਹਾਂ। ਜੇਕਰ ਤੁਸੀਂ ਜ਼ਿੰਦਗੀ ਵਿੱਚ ਕੁਝ ਬਣਨਾ ਚਾਹੁੰਦੇ ਹੋ, ਟਾਈਮ ਖਰਾਬ ਨਹੀਂ ਕਰਨਾ ਚਾਹੁੰਦੇ, ਤਾਂ ਇਹ ਵੀਡੀਓ ਤੁਹਾਡੇ ਲਈ ਇੰਪੋਰਟੈਂਟ ਆ। ਜੇ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਨਾ, ਤਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਲੈ ਕੇ ਬਹੁਤ ਹੀ ਸੀਰੀਅਸ ਹੋ। ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, then video ਨੂੰ ਕਰ ਦਿਓ ਫਰੈਂਡਸ ਨਾਲ ਸ਼ੇਅਰ। ਹੁਣ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾ ਆਪਣਾ ਜੋ ਹੈ, 10ਵੀਂ ਪਾਸ ਕਰਨ ਤੋਂ ਬਾਅਦ ਤੁਸੀਂ ਕਈ ਤਰ੍ਹਾਂ ਦੇ ਕੋਰਸ ਕਰ ਸਕਦੇ ਹੋ ਜੋ ਤੁਹਾਨੂੰ ਚੰਗੀ ਕਮਾਈ ਦੇ ਸਕਣ। ਹੇਠਾਂ ਕੁਝ ਪ੍ਰਸਿੱਧ ਕੋਰਸਾਂ ਦੀ ਜਾਣਕਾਰੀ ਦਿੱਤੀ ਗਈ ਹੈ, ਜਿਨ੍ਹਾਂ ਨੂੰ ਤੁਸੀਂ ਸਰਕਾਰੀ ਜਾਂ ਪ੍ਰਾਈਵੇਟ ਇੰਸਟੀਟਿਊਟਸ ਤੋਂ ਕਰ ਸਕਦੇ ਹੋ। ਪਹਿਲੇ ਨੰਬਰ 'ਤੇ ਹੈ ITI, Industrial Training Institute course, ਠੀਕ ਹੈ ਨਾ। ਇਹ ਇੱਕ ਬੇਸਿਕ ਟ੍ਰੇਨਿੰਗ ਕੋਰਸ ਹੁੰਦਾ ਆ, ਜਿਹਤੋਂ ਕਰਨ ਤੋਂ ਬਾਅਦ ਸਿੱਧਾ ਤੁਸੀਂ ਕੰਮ ਕਰ ਸਕਦੇ ਹੋ, ਠੀਕ ਹੈ ਨਾ, ਚਾਹੇ ਆਪਣਾ ਕੰਮ ਹੋਵੇ, ਚਾਹੇ ਸਰਕਾਰੀ ਕੰਮ ਹੋਵੇ, ਚਾਹੇ ਪ੍ਰਾਈਵੇਟ ਕੰਮ ਹੋਵੇ। ਯਾਨੀ ਇੱਕ ਇਹ ਚੀਜ਼ ਦਾ ਫਾਇਦਾ ਆ, ਤੁਸੀਂ ITI ਕਰ ਲੈਂਦੇ ਹੋ ਨਾ, ਤੁਸੀਂ ਆਪਣਾ ਕੰਮ ਸਟਾਰਟ ਕਰ ਸਕਦੇ ਹੋ, ਠੀਕ ਹੈ। ITI ਕੀ ਹੈ, ਪਹਿਲਾਂ ਇਹਦੇ ਬਾਰੇ ਜਾਣ ਲੈਂਦੇ ਆਪਾਂ। ITI ਵਿੱਚ ਤਕਨੀਕੀ ਅਤੇ ਹੁਨਰਮੰਦ ਕੋਰਸ ਕੀਤੇ ਜਾਂਦੇ ਹਨ, ਜੋ ਉਦਯੋਗਾਂ ਵਿੱਚ ਨੌਕਰੀ ਪ੍ਰਾਪਤ ਕਰਨ ਜਾਂ ਆਪਣਾ ਕੰਮ ਸ਼ੁਰੂ ਕਰਨ ਲਈ ਉਪਯੋਗੀ ਹਨ। ਕਿਹੜਾ ਕਿਹੜਾ ਕੋਰਸ ਉਪਲਬਧ ਹੈ, ਆਪਾਂ ਉਸ ਬਾਰੇ ਆਪਾਂ ਗੱਲ ਕਰਾਂਗੇ ਕਿ ITI ਤਾਂ ਹੈ, ITI ਦੇ ਵਿੱਚ ਕਿਹੜੇ ਕਿਹੜੇ ਕੋਰਸ ਆਪਾਂ ਕਰ ਸਕਦੇ ਹਾਂ। ਪਹਿਲੇ ਨੰਬਰ 'ਤੇ ਆ ਜਾਂਦਾ ਆ ਇਲੈਕਟ੍ਰੀਸ਼ੀਅਨ, ਠੀਕ ਆ। ਦੂਸਰੇ ਨੰਬਰ 'ਤੇ ਆ ਜਾਂਦਾ ਆ ਵੈਲਡਿੰਗ, ਇਹ ਸਭ ਕੋਰਸ ਤੁਹਾਨੂੰ ਪਤਾ ਹੀ ਆ। ਫਿਟਰ ਦਾ ਕੋਰਸ ਆ ਗਿਆ, fitter, machinist, electronic mechanic, dress making, computer operator. So ਇਹਨਾਂ ਦੇ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ, ਇਹ ਕੋਰਸ ਕਿੰਨੇ ਸਾਲ ਦਾ ਹੁੰਦਾ ਜਾਂ ਕਿੰਨੇ ਮਹੀਨੇ ਦਾ ਹੁੰਦਾ ਆ, ਠੀਕ ਹੈ ਨਾ, ਕਿੰਨਾ ਸਮਾਂ ਲੱਗਦਾ ਹੈ ਇਸ ਕੋਰਸ ਨੂੰ ਕਰਨ ਦੇ ਵਿੱਚ। 6 ਮਹੀਨੇ ਤੋਂ ਲੈ ਕੇ 2 ਸਾਲ ਦਾ ਸਮਾਂ ਲੱਗ ਜਾਂਦਾ। ਮਿਕਸਅਪ ਹੁੰਦਾ, ਜਿਵੇਂ ਕੰਪਿਊਟਰ ਕੋਰਸ ਆ, ਕੋਪਾ ਕਰ ਲਓ, 6 ਮਹੀਨੇ 'ਚ ਕੰਪਲੀਟ ਹੋ ਜਾਂਦਾ ਹੈ। ਸੋ ਉਸ ਤੋਂ ਬਾਅਦ ਤੁਸੀਂ 30,000 ਤੋਂ 50,000 ਕਿਤੇ ਵੀ ਕਮਾ ਸਕਦੇ ਹੋ। ਜੋ ਸਰਕਾਰੀ ITI ਹੁੰਦਾ, ਉਹਦੇ ਵਿੱਚ ਕਿੰਨਾ ਖਰਚਾ ਆਉਂਦਾ ਆ? 5000 ਤੋਂ ਲੈ ਕੇ 15,000 ਦੇ ਵਿੱਚ ਖਰਚਾ ਆਉਂਦਾ ਆ ਸਰਕਾਰੀ ITI ਦੇ ਵਿੱਚ। ਜੇ ਤੁਸੀਂ ਪ੍ਰਾਈਵੇਟ ਕਰਨਾ ਚਾਹੁੰਦੇ ਹੋ, ਉਹਦੇ ਵਿੱਚ 20,000 ਤੋਂ ਲੈ ਕੇ 1 ਲੱਖ ਰੁਪਈਆ ਖਰਚਾ ਆ ਸਕਦਾ ਹੈ ਪ੍ਰਾਈਵੇਟ ਦੇ ਵਿੱਚ। ਸਰਕਾਰੀ ਦੇ ਵਿੱਚ ਫਾਇਦਾ ਆ। ਇਸ ਤੋਂ ਬਾਅਦ ਕਮਾਈ, 10,000 ਤੋਂ ਕਮਾਈ ਸਟਾਰਟ ਹੁੰਦੀ ਹੈ ਅਤੇ 50,000 ਤੱਕ ਤੁਸੀਂ ਮਹੀਨੇ ਦਾ ਕਮਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਪੁਆਇੰਟ ਨੋਟ ਕਰਿਓ ਕਿ ਨੌਕਰੀ ਜਾਂ ਖੁਦ ਦਾ ਕੰਮ ਕਰਕੇ ਖੁਦ ਦਾ ਵੀ ਕੰਮ ਕਰ ਸਕਦੇ ਹੋ ਤੁਸੀਂ, ਠੀਕ ਹੈ ਨਾ। ਇਸ ਤੋਂ ਬਾਅਦ ਦੂਜੇ ਨੰਬਰ 'ਤੇ ਆ ਜਾਂਦਾ ਆ ਡਿਪਲੋਮਾ ਇੰਜੀਨੀਅਰਿੰਗ ਕੀ ਹੈ, ਪਹਿਲਾਂ ਸਮਝ ਲੈਂਦੇ ਹਾਂ। 10ਵੀਂ ਤੋਂ ਬਾਅਦ ਤਕਨੀਕੀ ਖੇਤਰ ਵਿੱਚ 3 ਸਾਲ ਦਾ ਡਿਪਲੋਮਾ ਜੋ ਤੁਸੀਂ ਪਾਲੀਟੈਕਨਿਕ ਤੋਂ ਕਰ ਸਕਦੇ ਹੋ। ਕੌਣ ਕੌਣ ਕੋਰਸ ਉਪਲਬਧ ਹਨ, ਮਤਲਬ ਕਿਹੜਾ ਕਿਹੜਾ ਕੋਰਸ ਉਪਲਬਧ ਆ? ਤਾਂ ਮਕੈਨਿਕ ਇੰਜੀਨੀਅਰਿੰਗ ਪਹਿਲੇ ਨੰਬਰ 'ਤੇ, ਦੂਸਰੇ ਨੰਬਰ 'ਤੇ ਹੈ ਸਿਵਲ ਇੰਜੀਨੀਅਰਿੰਗ, ਇਸ ਤੋਂ ਬਾਅਦ ਨੈਕਸਟ ਹੈ ਇਲੈਕਟ੍ਰੀਕਲ ਇੰਜੀਨੀਅਰਿੰਗ, ਕੰਪਿਊਟਰ ਸਾਇੰਸ, ਠੀਕ ਹੈ ਨਾ। ਮੈਂ ਤਾਂ ਤੁਹਾਨੂੰ ਸਾਰੇ ਪਾਸੇ ਸੁਜੈਸਟ ਕਰੂੰਗਾ, ਜਿੱਥੇ ਇੱਥੇ ਸੀ ਨਾ ਆਹ ਵਾਲਾ ਕੰਪਿਊਟਰ ਦਾ, ਆਹੀ ਕੋਰਸ ਕਰੋ। ਮੈਂ ਤਾਂ ਇਹ ਸੁਜੈਸਟ ਕਰੂੰਗਾ, ਕਿਉਂਕਿ ਇਹਨਾਂ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਅਤੇ ਲੋਕ ਬਹੁਤ ਪੈਸਾ ਕਮਾ ਰਹੇ ਨੇ, ਇਸ ਚੀਜ਼ ਤੋਂ ਬਹੁਤ ਫਾਇਦਾ ਉਠਾ ਰਹੇ ਨੇ, ਠੀਕ ਹੈ ਨਾ। ਇਸ ਤੋਂ ਬਾਅਦ ਜੇ ਆਹ ਕੋਰਸ ਦੱਸਿਆ ਵਾ ਨਾ, ਇਹਨੂੰ ਕਰਨ ਨੂੰ ਕਿੰਨਾ ਸਮਾਂ ਲੱਗਦਾ ਆ? ਅਤੇ ਇਹਨੂੰ ਲੱਗਦਾ 3 ਸਾਲ। ਇਸ ਕੋਰਸ ਨੂੰ ਕਰਨ ਦੇ ਵਿੱਚ ਲਗਭਗ ਸਾਰਿਆਂ ਦਾ 3 ਸਾਲ ਹੀ ਲੱਗਦੇ ਆ। ਜੋ ਸਰਕਾਰੀ ਇੰਸਟੀਟਿਊਟ ਆ, ਉਹਦੇ ਵਿੱਚ 10,000 ਤੋਂ 50,000 ਦਾ ਖਰਚਾ ਆ ਜਾਂਦਾ ਅਤੇ ਪ੍ਰਾਈਵੇਟ ਇੰਸਟੀਟਿਊਟ ਜੋ ਹੈਗਾ ਆ, 50,000 ਤੋਂ ਲੈ ਕੇ 2 ਲੱਖ ਰੁਪਏ ਖਰਚਾ ਆ ਜਾਂਦੇ ਆ। ਇਸ ਤੋਂ ਬਾਅਦ ਕਮਾਈ ਜੇ ਆਪਾਂ ਗੱਲ ਕਰੀਏ, ਜਿੱਥੇ ਤੁਸੀਂ ਕਮਾਈ ਲੱਗੋਗੇ ਨਾ, 10-15 ਹਜ਼ਾਰ ਤੋਂ ਲੈ ਕੇ 1 ਲੱਖ ਰੁਪਏ ਪ੍ਰਤੀ ਮਹੀਨਾ ਇੱਕ ਮਹੀਨੇ 'ਤੇ ਤੁਸੀਂ ਕਮਾ ਸਕਦੇ ਹੋ, ਓਕੇ ਨਾ। ਇਸ ਤੋਂ ਬਾਅਦ ਤੀਜੇ ਨੰਬਰ 'ਤੇ ਜੋ ਹੈ ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ। ਇਹ ਬਹੁਤ ਹੀ ਵਧੀਆ ਕੋਰਸ ਆ, ਠੀਕ ਹੈ ਨਾ। ਇਹਦੇ ਵਿੱਚ ਕਮਾਈ ਵੀ ਬਹੁਤ ਅੱਛੀ ਖਾਸੀ ਹੁੰਦੀ ਆ। ਕੀ ਹੈ? ਕੰਪਿਊਟਰ ਬੇਸਿਕ ਅਤੇ ਐਡਵਾਂਸ ਨੌਲੇਜ ਦੇਣ ਵਾਲਾ ਕੋਰਸ, ਠੀਕ ਹੈ ਨਾ। ਇਹ ਨੌਲੇਜ ਦੇਣ ਵਾਲਾ ਕੋਰਸ ਆ। ਇਹਦੇ ਵਿੱਚ ਕੀ ਤੁਸੀਂ ਪੜ੍ਹੋਗੇ ਅੱਗੇ ਜਾ ਕੇ, ਜਦੋਂ ਤੁਸੀਂ ਇਹ ਕੋਰਸ ਕਰੋਗੇ ਤਾਂ MS Office, Word, Excel, PowerPoint, basic coding, HTML, CSS, JavaScript ਜਾਂ ਟੈਲੀ GST, ਇਹ ਤੁਸੀਂ ਪੜ੍ਹੋਗੇ। ਤੇ ਇਹਨੂੰ ਕਰਨ ਦੇ ਵਿੱਚ ਕਿੰਨਾ ਸਮਾਂ ਲੱਗਦਾ ਆ? ਇਹਨੂੰ ਕਰਨ ਦੇ ਵਿੱਚ 6 ਮਹੀਨੇ ਤੋਂ ਲੈ ਕੇ 1 ਸਾਲ ਦਾ ਸਮਾਂ ਲੱਗਦਾ ਹੈ। ਖਰਚਾ ਜੋ ਹੈ, ਸਰਕਾਰੀ ਇੰਸਟੀਟਿਊਟ ਵਿੱਚ 5000 ਤੋਂ ਲੈ ਕੇ 15,000 ਦਾ ਖਰਚਾ ਆਉਂਦਾ ਅਤੇ ਸਰਕਾਰੀ ਇਹ ਆ ਗਿਆ ਨਾ, ਪ੍ਰਾਈਵੇਟ ਦੇ ਵਿੱਚ ਆ ਗਿਆ 50,000 ਤੱਕ ਆ ਜਾਂਦਾ, 15,000 ਤੋਂ ਲੈ ਕੇ, ਅਤੇ ਕਮਾਈ 12,000 ਤੋਂ ਲੈ ਕੇ, ਜਦੋਂ ਤੁਸੀਂ ਇਹ ਕੋਰਸ ਨੂੰ ਕਰ ਲਓਗੇ ਤਾਂ 12,000 ਤੋਂ ਲੈ ਕੇ 50,000 ਦੇ ਵਿੱਚ ਤੁਸੀਂ ਕਮਾ ਸਕਦੇ ਹੋ। ਉਹ ਤੋਂ ਬਾਅਦ ਪਤਾ ਕੀ ਹੁੰਦਾ, ਜਦੋਂ ਐਕਸਪੀਰੀਅੰਸ ਆ ਜਾਵੇ ਨਾ ਹੱਥ 'ਚ, ਤੁਸੀਂ ਬਹੁਤ ਜ਼ਿਆਦਾ ਕਮਾਈ ਕਰ ਸਕਦੇ ਹੋ। ਉਸ ਤੋਂ ਬਾਅਦ ਇਹ ਮੋਬਾਈਲ ਰਿਪੇਅਰਿੰਗ ਕੋਰਸ, ਇਹ ਵੀ ਬਹੁਤ ਵਧੀਆ ਕੋਰਸ ਆ, ਠੀਕ ਹੈ ਨਾ, ਕਿਉਂਕਿ ਸਾਡੇ ਅੱਖਾਂ ਦਾ ਦੇਖਿਆ ਹੋਇਆ, ਇੱਕ ਮੁੰਡੇ ਨੇ ਕੰਮ ਸਿੱਖਿਆ ਆ, ਅੰਨਾ ਗਾ ਪੈਸਾ ਕਮਾਉਂਦਾ ਆ। ਇਹ ਕੀ ਹੁੰਦਾ ਆ ਮੋਬਾਈਲ ਰਿਪੇਅਰਿੰਗ ਕੋਰਸ? ਮੋਬਾਈਲ ਮੁਰੰਮਤ ਅਤੇ ਸਰਵਿਸ ਕਰਨ ਦੀ ਤਕਨੀਕ ਸਿਖਾਈ ਜਾਂਦੀ ਹੈ। ਇਹਦੇ ਵਿੱਚ ਕੀ ਪੜ੍ਹਨਾ ਪਵੇਗਾ? ਇਹਦੇ ਵਿੱਚ ਪੜ੍ਹਨਾ ਪੈਂਦਾ ਹਾਰਡਵੇਅਰ ਅਤੇ ਸਾਫਟਵੇਅਰ ਮੁਰੰਮਤ, ਮਾਈਕਰੋ ਸੋਲਡਰਿੰਗ, ਠੀਕ ਹੈ। ਤੀਸਰੇ ਨੰਬਰ 'ਤੇ ਆ IC board repair, ਆਹ ਬਹੁਤ ਇੰਪੋਰਟੈਂਟ ਹੁੰਦਾ ਇਹਦੇ ਵਿੱਚ।
ਠੀਕ ਹੈ। ਇਹਨੂੰ ਸਿੱਖਣ ਦੇ ਵਿੱਚ ਕਿੰਨਾ ਸਮਾਂ ਲੱਗਦਾ ਹੈ? ਬਹੁਤ ਜ਼ਿਆਦਾ ਸਮੇਂ ਨਹੀਂ ਲੱਗਦਾ ਹੈ। ਕਿ ਕਿੰਨਾ ਸਮਾਂ ਲੱਗਦਾ ਹੈ? 3 ਤੋਂ 6 ਮਹੀਨੇ ਤੱਕ ਸਮਾਂ ਲੱਗਦਾ ਹੈ। ਅਤੇ ਇਹਦੇ ਵਿੱਚ ਖਰਚਾ ਜੋ ਹੈ, ਸਰਕਾਰੀ ਇੰਸਟੀਚਿਊਟ ਵਿੱਚ 5000 ਤੋਂ ਲੈ ਕੇ 10,000 ਦਾ ਖਰਚਾ ਆਉਂਦਾ ਆ ਸਾਰਾ ਦਾ ਸਾਰਾ, ਠੀਕ ਹੈ। ਇਸ ਤੋਂ ਬਾਅਦ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਤਾਂ ਖਰਚਾ ਆਉਂਦਾ ਆ 10,000 ਤੋਂ ਲੈ ਕੇ 50,000। ਅਤੇ ਕਮਾਈ ਕਿੱਦਾਂ ਕਰ ਸਕਦੇ ਹੋ ਤੁਸੀਂ, ਇਹ ਦੇਖੋ। ਮੈਂ ਤੁਹਾਨੂੰ ਕਿਹਾ ਸੀ ਨਾ, ਭਾਰੀ ਕਮਾਈ ਇਹਦੇ ਵਿੱਚ 15,000 ਤੋਂ ਲੈ ਕੇ 80,000 ਪ੍ਰਤੀ ਮਹੀਨੇ ਤੱਕ ਕਮਾ ਸਕਦੇ ਹੋ ਤੁਸੀਂ ਇਹਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਨੈਕਸਟ 5 ਨੰਬਰ 'ਤੇ ਹੈ ਡਿਜੀਟਲ ਮਾਰਕੀਟਿੰਗ। ਕੀ ਹੈ? ਕਹਿੰਦੇ ਆਨਲਾਈਨ ਬਿਜ਼ਨਸ ਐਡਵਰਟਾਈਜ਼ਮੈਂਟ ਅਤੇ ਸੋਸ਼ਲ ਮੀਡੀਆ ਮਾਰਕੀਟਿੰਗ ਬਾਰੇ ਸਿੱਖਣ ਲਈ ਕੀ ਪੜ੍ਹਨਾ ਪਵੇਗਾ ਇਹਦੇ ਵਿੱਚ? ਜਿਵੇਂ SEO, ਅਸੀਂ ਵੀਡੀਓ ਨੂੰ ਅਪਲੋਡ ਕਰਦੇ ਹਾਂ ਨਾ, ਉਸ ਤੋਂ ਪਹਿਲਾਂ ਅਸੀਂ SEO ਕਰਦੇ ਹਾਂ ਵੀਡੀਓ ਦਾ, ਠੀਕ ਆ। ਸ਼ਾਇਦ ਤੁਹਾਨੂੰ ਇਸ ਬਾਰੇ ਨੌਲੇਜ ਨਹੀਂ ਹੋਣਾ ਆ, ਜਦੋਂ ਤੁਸੀਂ ਪੜ੍ਹੋਗੇ ਤੁਹਾਨੂੰ ਨੌਲੇਜ ਆ ਜਾਊਗਾ, ਠੀਕ ਹੈ। SEO ਇਹ ਹੁੰਦਾ ਆ, ਜਾਨੀ ਤੁਸੀਂ ਹੁਣ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਨਾ, ਮੈਂ SEO ਕੀਤਾ ਹੋਇਆ ਤਾਂ ਤੁਹਾਨੂੰ ਛੇਤੀ ਮਿਲ ਗਿਆ ਇਹ ਵੀਡੀਓ, ਕਿਉਂਕਿ ਵੀਡੀਓ ਦੇ ਵਿੱਚ ਕੁਝ ਕੰਮ ਇੱਦਾਂ ਦੇ ਕੀਤੇ ਹੋਏ ਨੇ, ਟੈਗਸ ਲਗਾਏ ਨੇ, ਹੈਸ਼ਟੈਗ ਲਗਾਏ ਸੀ ਨੇ, ਟਾਈਟਲ ਲਗਾਇਆ, ਡਿਸਕ੍ਰਿਪਸ਼ਨ ਭਰੇ ਆ, ਇਸ ਤਰੀਕੇ ਨਾਲ। Social media marketing, Facebook, Instagram, YouTube, ਜਿਵੇਂ ਅਸੀਂ ਕਮਾ ਰਹੇ ਹਾਂ, ਠੀਕ ਹੈ ਨਾ, ਇੱਕੋ ਹੀ ਚੀਜ਼ ਆ, ਅਸੀਂ ਸਿੱਖਿਆ ਨਹੀਂ ਹੈਗਾ, ਤੁਸੀਂ ਸਿੱਖ ਕੇ ਕਰੋਗੇ, ਠੀਕ ਹੈ। ਇਸ ਤੋਂ ਬਾਅਦ ਨੈਕਸਟ ਹੈ Google ads, blogging, affiliate marketing. ਅਸੀਂ ਵੀ ਇਸੇ ਤਰੀਕੇ ਨਾਲ ਪੈਸਾ ਕਮਾਉਂਦੇ ਹਾਂ। ਜੇ ਤੁਸੀਂ ਇਤਰਾਰ ਨਾ ਕਰੋ, ਮੈਂ ਤੁਹਾਨੂੰ ਦਿਖਾ ਦੇਵਾਂ, ਦਿਖਾ ਦਿੰਦਾ ਹੈ ਨਾ, ਵੀ ਤੁਹਾਨੂੰ ਥੋੜ੍ਹਾ ਜਿਹਾ ਹੋਊਗਾ, ਹੈ ਨਾ। ਇਹ ਮੇਰਾ YouTube ਦਾ ਸਟੂਡੀਓ ਆ, ਠੀਕ ਆ ਨਾ। ਅਤੇ ਇਹਦੇ ਵਿੱਚ ਤੁਸੀਂ ਕਮਾਈ ਦੇਖ ਸਕਦੇ ਹੋ, ਪਿਛਲੇ 28 ਦਿਨਾਂ 'ਚ 7800 ਰੁਪਏ ਕਮਾਈ ਹੋਈ ਆ, ਠੀਕ ਆ ਨਾ। ਅਤੇ ਜਿਵੇਂ ਉਸ ਵਿੱਚ ਮੈਂ ਤੁਹਾਨੂੰ ਕਿਹਾ ਸੀ, ਹੈ ਨਾ, ਦੇਖੋ ਜੋ ਚੀਜ਼ ਦਾ ਮੈਨੂੰ ਐਕਸਪੀਰੀਅੰਸ ਆ ਉਹ ਤਾਂ ਮੈਂ ਦੱਸ ਹੀ ਦੇਣਾ ਆ। ਜਿਵੇਂ ਇਹਦੇ ਵਿੱਚ ਦੇਖੋ ਐਫਲੀਟ ਮਾਰਕੀਟ ਕਿਹਾ ਸੀ ਨਾ ਉਹਨਾਂ ਨੇ, ਇਹੀ ਚੀਜ਼ ਹੁੰਦਾ ਆ। ਜਿਵੇਂ ਆਹ ਚੀਜ਼ ਹੋ ਗਿਆ, ਇਹ ਤਾਂ ਐਡਸ ਦੇ ਪੈਸੇ ਬਣਦੇ ਆ ਸਾਨੂੰ। ਉਸ ਤੋਂ ਬਾਅਦ ਪੇਜ ਬੋਰਡਸ ਆ, ਸ਼ਾਰਟ ਫੀਡ ਐਡਸ ਆ, ਮੈਂਬਰਸ਼ਿਪ ਆ, ਸੁਪਰ ਥਿੰਗਸ ਆ ਅਤੇ ਬ੍ਰੈਂਡ ਕੰਟੈਕਟ ਆ, ਉਹ ਇਹੀ ਸੀ। ਆ ਦੇਖੋ 242 ਰੁਪਏ ਮੈਨੂੰ ਬਣੇ ਆ, ਮਤਲਬ ਪ੍ਰੋਡਕਟ ਮੈਂ ਸੇਲ ਕੀਤਾ ਆ ਇੱਥੇ। ਇਸੇ ਤਰੀਕੇ ਨਾਲ ਪੈਸੇ ਬਣਦੇ ਆ। ਸੋ I hope ਥੋੜ੍ਹਾ ਜਿਹਾ ਤੁਸੀਂ ਸਮਝ ਗਏ ਹੋਵੋਗੇ, ਹੈ ਨਾ। ਓਕੇ ਨਾ, ਹੁਣ ਆਪਾਂ ਅੱਗੇ ਸਟਾਰਟ ਕਰਦੇ ਹਾਂ, ਕੰਟੀਨਿਊ ਕਰਦੇ ਹਾਂ ਜੋ ਚੀਜ਼ ਆਪਾਂ ਦੇਖ ਰਹੇ ਸੀ। ਅਤੇ ਸਰਕਾਰੀ ਇੰਸਟੀਚਿਊਟ ਤੁਸੀਂ ਦੇਖ ਹੀ ਲਿਆ, ਹੈ ਨਾ। ਜੋ ਚੈਨਲ ਤੁਹਾਨੂੰ ਮੈਂ ਦਿਖਾਇਆ ਵਾ ਨਾ, ਉਹ ਮੇਰਾ ਮੇਨ ਚੈਨਲ ਆ, ਜਾ ਕੇ ਸਬਸਕ੍ਰਾਈਬ ਕਰ ਲਿਓ, SB DeepSahni ਆ, ਠੀਕ ਆ, SB DeepSahni। ਉੱਥੋਂ ਮੈਂ ਅਰਨਿੰਗ ਕਰ ਲੈਣਾ ਅੱਛੀ ਖਾਸੀ। ਖਰਚਾ ਦੇਖ ਲਿਓ ਤੁਸੀਂ, ਠੀਕ ਆ। ਸਰਕਾਰੀ ਇੰਸਟੀਚਿਊਟ ਵਿੱਚ 5000 ਤੋਂ 20,000 ਖਰਚਾ ਆ ਜਾਂਦਾ, ਪ੍ਰਾਈਵੇਟ ਇੰਸਟੀਚਿਊਟ ਵਿੱਚ 20,000 ਤੋਂ 1 ਲੱਖ ਖਰਚਾ ਆ ਜਾਂਦਾ। ਕਮਾਈ ਜੋ ਹੈ 20,000 ਤੋਂ ਲੈ ਕੇ 2 ਲੱਖ ਪ੍ਰਤੀ ਮਹੀਨਾ, ਮਤਲਬ ਇਹਦਾ ਲਿਮਿਟ ਨਹੀਂ ਹੁੰਦਾ ਸੋਸ਼ਲ ਮੀਡੀਆ 'ਤੇ ਕਮਾਈ ਕਿੰਨੀ ਕਰ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਛੇਵੇਂ ਨੰਬਰ 'ਤੇ ਗ੍ਰਾਫਿਕ ਡਿਜ਼ਾਈਨਿੰਗ ਕੀ ਹੈ? ਫੋਟੋ ਐਡੀਟਿੰਗ, ਲੋਗੋ ਡਿਜ਼ਾਈਨ ਅਤੇ ਐਡਵਰਟਾਈਜ਼ਮੈਂਟ ਸਿੱਖਣ ਲਈ ਕੀ ਪੜ੍ਹਨਾ ਪਵੇਗਾ? ਇਹਨੂੰ ਪੜ੍ਹਨਾ ਪੈਂਦਾ ਉਹੀ ਫੋਟੋਸ਼ਾਪ ਜਿੱਦਾਂ ਹੋ ਗਿਆ, ਵੀਡੀਓ ਐਡੀਟਿੰਗ ਹੋ ਗਿਆ, ਐਨੀਮੇਸ਼ਨ ਹੋ ਗਿਆ, ਜੋ ਅਸੀਂ ਕਰਦੇ ਹਾਂ ਉਹੀ ਚੀਜ਼ ਆ। ਕਿੰਨਾ ਸਮਾਂ ਲੱਗਦਾ ਹੈ? 6 ਮਹੀਨੇ ਤੋਂ 1 ਸਾਲ ਦਾ ਸਮਾਂ ਲੱਗਦਾ। ਸਰਕਾਰੀ ਇੰਸਟੀਟਿਊਟ ਵਿੱਚ 5000 ਤੋਂ 15,000 ਖਰਚਾ ਹੁੰਦਾ ਹੈ। ਪ੍ਰਾਈਵੇਟ ਇੰਸਟੀਟਿਊਟ ਵਿੱਚ ਹੈਗਾ 20,000 ਤੋਂ ਲੈ ਕੇ 1.5 ਲੱਖ ਰੁਪਏ ਖਰਚਾ ਹੁੰਦਾ ਅਤੇ ਕਮਾਈ ਤੁਸੀਂ ਕਰ ਸਕਦੇ ਹੋ 15,000 ਤੋਂ ਲੈ ਕੇ 1 ਲੱਖ ਪ੍ਰਤੀ ਮਹੀਨਾ। ਇਸ ਤੋਂ ਬਾਅਦ ਸੱਤਵੇਂ ਨੰਬਰ 'ਤੇ ਹੈ ਫੋਟੋਗ੍ਰਾਫੀ ਅਤੇ ਵੀਡੀਓ ਐਡੀਟਿੰਗ। ਇਹ ਵੀ ਬਹੁਤ ਇੰਪੋਰਟੈਂਟ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਨਾ, ਤੁਸੀਂ ਇਹ ਕੋਰਸ ਕਰੋਗੇ ਤਾਂ ਬਹੁਤ ਹੀ ਬੈਨੀਫਿਟ 'ਚ ਰਹੋਗੇ। ਕੀ ਹੈ? ਪ੍ਰੋਫੈਸ਼ਨਲ ਤਰੀਕੇ ਨਾਲ ਫੋਟੋ ਅਤੇ ਵੀਡੀਓਜ਼ ਬਣਾਉਣ ਦੀ ਸਿਖਲਾਈ। ਕੀ ਪੜ੍ਹਨਾ ਪਵੇਗਾ? DSLR ਅਤੇ ਮੋਬਾਈਲ ਫੋਟੋਗ੍ਰਾਫੀ, ਠੀਕ ਆ, ਇਹ ਚੀਜ਼ ਸਿੱਖਣਾ ਪੈਂਦਾ। ਇਫੈਕਟ ਹੋ ਗਿਆ, ਕਿਵੇਂ ਪ੍ਰੋ ਲਗਾਉਣਾ ਆ, ਠੀਕ ਹੈ ਨਾ, ਉਹ ਸਭ ਚੀਜ਼ ਹੋ ਗਿਆ। ਇਹਨੂੰ ਕਰਨ ਦੇ ਵਿੱਚ ਕਿੰਨਾ ਸਮਾਂ ਲੱਗਦਾ ਹੈ? ਸਮਾਂ 3 ਮਹੀਨੇ ਤੋਂ ਲੈ ਕੇ 6 ਮਹੀਨੇ ਦਾ। ਅਤੇ ਇਹਦੇ ਵਿੱਚ ਖਰਚਾ ਜੋ ਹੈਗਾ, ਸਰਕਾਰੀ ਇੰਸਟੀਟਿਊਟ ਦੇ ਵਿੱਚ 5000 ਤੋਂ ਲੈ ਕੇ 20,000 ਖਰਚਾ ਆ। Then private institute ਜੋ ਹੈ, ਉਹਦੇ ਵਿੱਚ ਖਰਚਾ 20,000 ਤੋਂ ਲੈ ਕੇ 1.5 ਲੱਖ ਦਾ ਖਰਚਾ ਹੈ। ਅਤੇ ਕਮਾਈ ਤੁਸੀਂ ਲਿਮਿਟ ਨਹੀਂ ਹੈਗਾ, ਕਮਾਈ ਸੋਸ਼ਲ ਮੀਡੀਆ 'ਤੇ ਲਿਮਿਟ ਨਹੀਂ ਹੈਗਾ ਕੋਈ। ਕਮਾਈ 20,000 ਤੋਂ ਸਟਾਰਟ ਹੁੰਦੀ ਆ ਅਤੇ 2 ਲੱਖ 'ਤੇ ਜਾ ਕੇ ਖਤਮ ਹੁੰਦੀ ਆ ਕਿਤੇ ਨਾ ਕਿਤੇ। ਖਤਮ ਤਾਂ ਹੁੰਦੀ ਨਹੀਂ, ਮੈਂ ਇਹ ਕਹਿ ਸਕਦਾ ਤੁਹਾਨੂੰ, ਠੀਕ ਹੈ ਨਾ। ਇਹਦੇ ਵਿੱਚ ਸਾਰਾਂਸ਼ ਜੋ ਹੈ, ਕੌਣ ਕੌਣ ਕੋਰਸ ਕਰ ਸਕਦੇ ਹੋ? 10ਵੀਂ ਪਾਸ ਹੋਣਾ ਲਾਜ਼ਮੀ ਹੈ। ਕਿੰਨਾ ਸਮਾਂ ਲੱਗਦਾ ਹੈ? 3 ਮਹੀਨੇ ਤੋਂ 3 ਸਾਲ ਦਾ ਸਾਰਾ ਹੀ ਕੋਰਸ ਹੁੰਦਾ ਹੈ, ਇਹਦੇ ਵਿੱਚ ਹੀ ਹੁੰਦਾ ਆ। ਅਤੇ ਸਾਰੇ ਕੋਰਸ ਦਾ ਜੇ ਆਪਾਂ ਮਿਕਸ ਫੀਸ ਦੇਖੀਏ, ਕਿੰਨਾ ਖਰਚਾ ਹੁੰਦਾ, ਤਾਂ 5000 ਤੋਂ ਲੈ ਕੇ 2 ਲੱਖ ਦੇ ਵਿੱਚ ਵਿੱਚ। ਸਰਕਾਰੀ ਸਸਤਾ, ਪ੍ਰਾਈਵੇਟ ਮਹਿੰਗਾ। ਆਹ ਦੇਖੋ ਲਿਖਿਆ ਹੋਇਆ ਤੇ ਸਰਕਾਰੀ ਸਸਤਾ, ਪ੍ਰਾਈਵੇਟ ਮਹਿੰਗਾ, ਠੀਕ ਹੈ ਨਾ। ਅਤੇ ਕਿੰਨੀ ਕਮਾਈ ਹੋ ਸਕਦੀ ਹੈ? 10,000 ਤੋਂ ਲੈ ਕੇ 2 ਲੱਖ ਪ੍ਰਤੀ ਮਹੀਨਾ ਤੁਸੀਂ ਸ਼ੋਰ ਆ ਕੇ ਕਮਾ ਸਕਦੇ ਹੋ। ਜੇਕਰ ਹੁਣ ਇੱਥੇ ਗੱਲ ਆਉਂਦੀ ਹੈ, ਜੇ ਤੁਸੀਂ ਵਧੀਆ ਕਮਾਈ ਚਾਹੁੰਦੇ ਹੋ ਤਾਂ ITI, diploma, digital marketing ਜਾਂ ਗ੍ਰਾਫਿਕ ਡਿਜ਼ਾਈਨ ਚੰਗੇ ਵਿਕਲਪ ਹੋ ਸਕਦੇ ਹਨ। ਇਹਨਾਂ ਨੇ ਖੁਦ ਕਿਹਾ ਕਿ ਇਹ ਚੀਜ਼ ਸੋਸ਼ਲ ਮੀਡੀਆ ਵਧੀਆ ਚੀਜ਼ ਹੈ, ਇਹਨੂੰ ਕਰੋ। ਸੋ I hope ਤੁਸੀਂ ਵਧੀਆ ਤਰੀਕੇ ਨਾਲ ਸਮਝ ਗਏ ਹੋਵੋਗੇ। ਕੋਈ ਵੀ ਕੁਐਸਚਨ ਹੋਊਗਾ ਤੁਹਾਡਾ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ, ਆਪਾਂ ਤਹਿ ਦਿਲੋਂ ਤੁਹਾਡਾ ਰਿਪਲਾਈ ਕਰਾਂਗੇ। Okay, bye, take care, keep smiling.